ਤਸਵੀਰਾਂ ਤੁਸੀਂ ਇਸ ਕਰਕੇ ਦੇਖੋ, ਕਿਉਂਕਿ ਜੋ ਮੋਹਾਲੀ ਪੁਲਿਸ ਦੀ ਵਰਦੀ ਹੈ, ਉਹਦੇ ਵਿੱਚ ਡਿਫਰੈਂਸ ਜਿਹੜਾ ਹੈ ਉਹ ਨਜ਼ਰ ਆ ਰਿਹਾ। ਉਹ ਡਿਫਰੈਂਸ ਹੈਗਾ ਬਾਡੀ ਕੈਮ। ਬਾਡੀ ਕੈਮ ਹੁਣ ਲੱਗ ਚੁੱਕੇ ਨੇ। ਆ ਤਸਵੀਰਾਂ ਨੇ, ਆ ਬਾਡੀ ਕੈਮ ਲੱਗੇ ਹੋਏ ਨੇ। ਯਾਨੀ ਜਿਸ ਤਰੀਕੇ ਨਾਲ ਚੰਡੀਗੜ੍ਹ 'ਚ ਬਾਡੀ ਕੈਮ ਲੱਗੇ ਹੁੰਦੇ ਸੀਗੇ, ਉਸ ਤਰੀਕੇ ਨਾਲ ਹੁਣ ਇੱਕ ਪਾਸੇ ਜਿਹਦੇ ਮੋਹਾਲੀ 'ਚ ਹਰ ਏਰੀਆ 'ਚ ਜਿਵੇਂ ਸੀਸੀਟੀਵੀ ਕੈਮਰਾਜ਼ ਲੱਗਣ ਜਾ ਰਹੇ ਨੇ, ਉਸੇ ਤਰੀਕੇ ਨਾਲ ਹੁਣ ਹਾਈਟੈਕ ਹੋਣ ਜਾ ਰਹੀ ਹੈ ਮੋਹਾਲੀ ਪੁਲਿਸ।
ਇਹ ਹੋਊਗਾ ਵੀ ਕਈ ਵਾਰ ਪੁਲਿਸ ਨਾਲ ਲੋਕ ਆਪ ਗਲਤ ਬੋਲ ਜਾਂਦੇ ਆ, ਬਾਅਦ ਚ ਜਦੋਂ ਪੁਲਿਸ ਦਾ ਕੋਈ ਰਿਐਕਸ਼ਨ ਹੁੰਦਾ, ਉਹਨੂੰ ਕੱਲਾ ਐਕਸਪਲੋਰ ਕਰਦੇ ਆ। ਇਹਦੇ ਵਿੱਚ ਬੰਦੇ ਦੇ ਬੜਾ ਕਲੀਅਰ ਜਿਹੜੀ ਕਨਵਰਸੇਸ਼ਨ ਵੀ ਹੋਊਗੀ। ਇਹਦੇ ਵਿੱਚ ਕੋਈ ਮਿਸਬਿਹੇਵ ਨਹੀਂ ਕਰ ਕਰ ਸਕਦਾ, ਜੇਕਰ ਕਰੂਗਾ ਤੇ ਇਹਦੇ ਵਿੱਚ ਫੜਿਆ ਜਾਊਗਾ।
ਮੋਹਾਲੀ ਪੁਲਿਸ ਹੁਣ ਟੈਕਨੀਕਲ ਐਸਪੈਕਟ ਦੇ ਨਾਲ ਹੋਰ ਅਪਗ੍ਰੇਡ ਹੋਣ ਲੱਗੀ ਹੈ। ਇਸ ਵਕਤ ਤਸਵੀਰਾਂ ਤੁਸੀਂ ਇਸ ਕਰਕੇ ਦੇਖੋ, ਕਿਉਂਕਿ ਜੋ ਮੋਹਾਲੀ ਪੁਲਿਸ ਦੀ ਵਰਦੀ ਹੈ, ਉਹਦੇ ਵਿੱਚ ਡਿਫਰੈਂਸ ਜਿਹੜਾ ਹੈ ਉਹ ਨਜ਼ਰ ਆ ਰਿਹਾ। ਉਹ ਡਿਫਰੈਂਸ ਹੈਗਾ ਬਾਡੀ ਕੈਮ। ਬਾਡੀ ਕੈਮ ਹੁਣ ਲੱਗ ਚੁੱਕੇ ਨੇ। ਆ ਤਸਵੀਰਾਂ ਨੇ, ਆ ਬਾਡੀ ਕੈਮ ਲੱਗੇ ਹੋਏ ਨੇ। ਯਾਨੀ ਜਿਸ ਤਰੀਕੇ ਨਾਲ ਚੰਡੀਗੜ੍ਹ 'ਚ ਬਾਡੀ ਕੈਮ ਲੱਗੇ ਹੁੰਦੇ ਸੀਗੇ, ਉਸ ਤਰੀਕੇ ਨਾਲ ਹੁਣ ਇੱਕ ਪਾਸੇ ਜਿਹਦੇ ਮੋਹਾਲੀ 'ਚ ਹਰ ਏਰੀਆ 'ਚ ਜਿਵੇਂ ਸੀਸੀਟੀਵੀ ਕੈਮਰਾਜ਼ ਲੱਗਣ ਜਾ ਰਹੇ ਨੇ, ਉਸੇ ਤਰੀਕੇ ਨਾਲ ਹੁਣ ਹਾਈਟੈਕ ਹੋਣ ਜਾ ਰਹੀ ਹੈ ਮੋਹਾਲੀ ਪੁਲਿਸ। ਬਾਡੀ ਕੈਮਸ ਵੀ ਜਿਹੜੇ ਉਹ ਲੱਗਣੇ ਸ਼ੁਰੂ ਹੋ ਚੁੱਕੇ ਨੇ। ਮੇਰੇ ਨਾਲ ਇਸ ਵਕਤ ਡੀਐਸਪੀ ਐਚਐਸ ਬਲ ਜੀ ਨੇ। ਬਲ ਸਾਹਿਬ, ਸਭ ਤੋਂ ਪਹਿਲਾਂ ਜਿਹੜੇ ਹਾਈਟੈਕ ਹੋਣ ਜਾ ਰਹੀ ਹੈ ਮੋਹਾਲੀ ਪੁਲਿਸ ਦੀ ਗੱਲ ਕਰ ਲਈਏ, ਅਪਗ੍ਰੇਡ ਹੋ ਰਹੀ ਹੈ, ਬਾਡੀ ਕੈਮਸ ਦਾ ਕਿੰਨਾ ਕੁ ਫਾਇਦਾ ਹੋਏਗਾ ਜੀ? ਕਿਉਂ? ਕਿਉਂਕਿ ਕਈ ਵਾਰੀ ਅਸੀਂ ਦੇਖਦੇ ਹਾਂ, ਜੇ ਚੰਡੀਗੜ੍ਹ ਦੀ ਗੱਲ ਕਰ ਲਈਏ, ਟ੍ਰੈਫਿਕ ਵਿਭਾਗ ਨੂੰ ਇਹ ਕੈਮਰਾਜ਼ ਦਿੱਤੇ ਹੋਏ ਨੇ, ਇੱਥੇ ਕਿਹੜੇ-ਕਿਹੜੇ ਵਿਭਾਗ ਨੂੰ ਇਹ ਕੈਮਰਾਜ਼ ਦਿੱਤੇ ਜਾਣਗੇ?
ਬੇਸਿਕਲੀ ਜਿਹੜੇ ਇਹ ਕੈਮਰੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਪਕ ਪਾਰਿਕ ਸਰ ਦੇ, ਇਹ ਬੜਾ ਵਧੀਆ ਉਪਰਾਲਾ ਹੈ, ਜਿਹਦੇ ਵਿੱਚ ਇਹਦੇ ਵਿੱਚ ਜਿਹੜੀ ਆਮ ਸਾਰੇ ਐਸਐਚਓ ਸਾਹਿਬਾਨ ਨੂੰ ਹੈ ਤੇ ਜਿੰਨੇ ਵੀ ਜਿਹੜੀ ਸਾਡੀ ਲਾਅ ਐਂਡ ਆਰਡਰ ਡਿਊਟੀ ਹੁੰਦੀ ਹੈ, ਉਹਦੇ ਤੇ ਅਸੀਂ ਇਹ ਬਹੁਤ ਜ਼ਰੂਰੀ ਯੂਜ਼ ਕਰਦੇ ਹਾਂ। ਜਿਹੜਾ ਇਹਨਾਂ ਦਾ ਬੈਨੀਫਿਟ ਇਹ ਹੈ ਵੀ ਰਾਤ ਨੂੰ ਵੀ ਇਹਨਾਂ ਨੂੰ ਯੂਜ਼ ਕੀਤਾ ਜਾਂਦਾ ਹੈ, ਜਿਵੇਂ ਇਹ Night Vision ਵੀ ਹੈ ਇਹਨਾਂ ਦੀ ਤੇ ਇਨਫਰਾਰੈਡ ਤੇ ਚੱਲਣ ਵਾਲੇ ਇਹ ਹੈ, ਤੇ ਇਹਦੀ ਇਹਦੀ ਬੈਕਅਪ ਵੀ ਅੱਛਾ ਹੈ।
ਇਸ ਤੋਂ ਇਲਾਵਾ ਸਰ, ਕਿਉਂਕਿ ਅਸੀਂ ਦੇਖ ਰਹੇ ਹਾਂ ਇਹਦੇ ਫਲੈਸ਼ ਵੀ ਲੱਗੀ ਹੋਈ ਹੈ, ਯਾਨੀ ਰਾਤ ਨੂੰ ਕਈ ਵਾਰੀ ਅਸੀਂ ਦੇਖਦੇ ਸੀਗੇ ਥ੍ਰੀ ਬੀ ਟੂ ਚ ਨਾਕੇਬੰਦੀ ਦੀ ਗੱਲ ਕਰਦੇ ਸੀਗੇ ਜਾਂ ਫਿਰ ਇਹ ਦੇਖਿਆ ਜਾਂਦਾ ਸੀ ਕਿ ਬੜੇ ਹੁੱਲੜਬਾਜ਼ੀ ਹੁੰਦੀ ਸੀਗੀ, ਯਾਨੀ traffic and law and order ਦੋਨੋਂ ਕੰਟਰੋਲ ਕੀਤੇ ਜਾ ਸਕਦੇ ਨੇ।
ਇਹ ਬਿਲਕੁਲ ਦੋਵੇਂ ਕੰਟਰੋਲ ਕਰ ਰਹੇ ਆ। ਜਿੱਦਾਂ ਮੇਰੇ ਨਾਲ ਐਸਐਚਓ ਮਟੌਰ ਖੜੇ ਆ ਅਮਨ, ਤੇ ਥ੍ਰੀ ਬੀ ਟੂ ਦੇ ਵਿੱਚ ਅਸੀਂ ਵਿਸ਼ੇਸ਼ ਇਹਦੇ ਤੇ ਲਾਏ ਆ। ਸਟਿਲ ਕੈਮਰੇ ਵੀ ਆਪਣੇ ਸੋਲਰ ਵਾਲੇ ਵੀ ਕਾਫੀ ਥਾਵਾਂ ਤੇ ਲੱਗ ਚੁੱਕੇ ਆ, ਤੇ ਜਿੱਦਾਂ ਸਾਰੇ ਸ਼ਹਿਰ 'ਚ ਸਰਕਾਰ ਵੱਲੋਂ ਸੀਸੀਟੀਵੀ ਕੈਮਰਾ ਸਾਡੇ ਐਮਐਲਏ ਸਾਹਿਬ ਵੱਲੋਂ ਵੀ ਲਵਾਏ ਜਾ ਰਹੇ ਆ, ਤੇ ਉਹਦੇ ਵਿੱਚ ਸਾਰੇ ਦਾ ਸਾਰਾ ਪੰਜਾਬ ਸਰਕਾਰ ਦਾ ਬੜਾ ਅੱਛਾ ਉਪਰਾਲਾ ਹੈ ਵੀ ਚੰਡੀਗੜ੍ਹ ਦੀ ਤਰਜ਼ ਤੇ ਉਹਨਾਂ ਤੋਂ ਉਹਨਾਂ ਤੋਂ ਵੀ ਵਧੀਆ ਕੈਮਰੇ ਸਾਰੇ ਸ਼ਹਿਰ 'ਚ ਲੱਗ ਰਹੇ ਆ ਮੋਹਾਲੀ ਦੇ ਵਿੱਚ। ਤੇ ਬਾਡੀ ਕੈਮ ਦਾ ਜਿਹੜਾ ਸਭ ਤੋਂ ਐਡਵਾਂਟੇਜੇਬਲ ਕੰਮ ਇਹ ਹੋਊਗਾ ਵੀ ਕਈ ਵਾਰ ਪੁਲਿਸ ਨਾਲ ਲੋਕ ਆਪ ਗਲਤ ਬੋਲ ਜਾਂਦੇ ਆ, ਬਾਅਦ ਚ ਜਦੋਂ ਪੁਲਿਸ ਦਾ ਕੋਈ ਰਿਐਕਸ਼ਨ ਹੁੰਦਾ, ਉਹਨੂੰ ਕੱਲਾ ਐਕਸਪਲੋਰ ਕਰਦੇ ਆ। ਇਹਦੇ ਵਿੱਚ ਬੰਦੇ ਦੇ ਅ, ਬੜਾ ਕਲੀਅਰ ਜਿਹੜੀ ਕਨਵਰਸੇਸ਼ਨ ਵੀ ਹੋਊਗੀ। ਇਹਦੇ ਵਿੱਚ ਕੋਈ ਮਿਸਬਿਹੇਵ ਨਹੀਂ ਕਰ, ਅ, ਕਰ ਸਕਦਾ। ਜੇਕਰ ਕਰੂਗਾ ਤੇ ਇਹਦੇ ਵਿੱਚ ਫੜਿਆ ਜਾਊਗਾ। ਤੇ ਸੀ ਮੈਂ ਤਾਂ ਸੀਸੀਟੀਵੀ ਨੂੰ ਇੱਕ ਤਰ੍ਹਾਂ ਰੱਬ ਕਹਿੰਦਾ ਹੁੰਦਾ ਵੀ ਜੋ ਰੱਬ ਵੇਖਦਾ ਹੈ, ਉਦਾਂ ਆਪਾਂ ਇਹਦੇ ਵਿੱਚ ਸਾਰਾ ਦਾ ਐਜ਼ it is ਹੀ ਆ ਜਾਂਦਾ ਹੈ।
ਅੱਜ ਕਿਉਂਕਿ ਅਸੀਂ ਮੋਰਚੇ ਤੇ ਖੜੇ ਹਾਂ, ਜਿੱਥੇ ਮੋਰਚਾ ਹੈਗਾ, ਅ, ਲੋਕ ਵੀ ਆ ਰਹੇ ਨੇ ਜਿਹੜੇ ਪ੍ਰੋਟੈਸਟ ਕਰਨਗੇ, ਇਸ ਕਰਕੇ ਵੀ ਲਾਏ ਗਏ ਨੇ ਕਿ ਇੱਕ ਇੱਕ ਨਜ਼ਰ ਜਿਹੜੀ ਹੈ ਉਹ ਸਾਰਿਆਂ ਤੇ ਰਹੇ ਤਾਂ ਕਿ ਲਾਅ ਐਂਡ ਆਰਡਰ ਜਿਹੜਾ ਹੈ ਉਹ ਠੀਕ ਰਹੇ।
ਇਹ ਅਸੀਂ ਹੁਣ ਜੇ- ਅਹ ਜਦੋਂ ਦੇ ਦੀਪਕ ਸਰ ਆਏ ਹੈ, ਉਹਨਾਂ ਦੇ ਅਸੀਂ ਹਰ ਹਰ ਡਿਊਟੀ ਲਾਅ ਐਂਡ ਆਰਡਰ ਤੇ ਟ੍ਰੈਫਿਕ ਤੇ ਵੀ ਟ੍ਰੈਫਿਕ ਤੇ ਵੀ ਤੁਹਾਨੂੰ ਅਜੇ ਮਤਲਬ ਲੋਕਾਂ ਦੀ ਕਈ ਵਾਰ ਅੱਖ ਨਹੀਂ ਪਈ, ਪਰ ਤੁਸੀਂ ਜਨਰਲੀ ਜਦੋਂ ਵੇਖੋਗੇ ਤੇ ਪੁਲਿਸ ਅਫਸਰਾਂ ਦੇ ਇਹਨਾਂ ਦੇ ਸ਼ਰਟ ਤੇ ਲੱਗੇ ਹੋਏ ਆ ਕੈਮਰੇ। ਸੋ ਇਹ ਬੜਾ ਬੈਨੀਫਿਟਡ ਉਪਰਾਲਾ ਹੈ।
ਯਾਨੀ ਹੁਣ ਸ਼ਰਟ ਦੇ ਬਟਨ ਲਾਉਣ ਦੇ ਨਾਲ ਨਾਲ ਇਹਦਾ ਵੀ ਬਟਨ ਨਾਲ ਹੀ ਔਨ ਹੋ ਜਾਇਆ ਕਰੇਗਾ।
ਹਾਂਜੀ ਹਾਂਜੀ ਬਿਲਕੁਲ ਜੀ, ਜਦੋਂ ਇਹਨੂੰ ਅਸੀਂ ਅਟੈਚ ਕਰਦੇ ਹਾਂ ਜੀ, ਔਨ ਕਰਕੇ ਅਟੈਚ ਕਰਦੇ ਹਾਂ।
ਬਹੁਤ ਬਹੁਤ ਧੰਨਵਾਦ। ਆਏ ਇਸ ਤਰੀਕੇ ਦੇ ਸੀਪੀ ਪਲੱਸ ਦੇ ਵੱਖ-ਵੱਖ ਤਰੀਕੇ ਦੇ ਡਿਜ਼ਾਈਨਰ ਕੈਮਰੇ ਜਿਹੜੇ ਨੇ ਉਹ ਹੁਣ ਬਾਡੀ ਕੈਮ ਜਿਹੜੇ ਉਹ ਆਣੇ ਸ਼ੁਰੂ ਹੋ ਗਏ ਨੇ, ਜਿਹੜੇ ਕਿ ਮੋਹਾਲੀ ਪੁਲਿਸ ਨੂੰ ਹੁਣ ਦਿੱਤੇ ਗਏ ਨੇ ਤਾਂ ਕਿ law and order the situation ਵੀ ਜਿਹੜੀ ਹੈ ਵਧੀਆ ਰਹਿ ਸਕੇ। ਤੇ ਜਿਸ ਤਰੀਕੇ ਨਾਲ ਅਸੀਂ ਦੇਖਦੇ ਸੀਗੇ ਕਿ ਕਈ ਵਾਰੀ ਆਰਗੂਮੈਂਟਸ ਜਿਹੜੇ ਪੁਲਿਸ ਕਰਮੀਆਂ ਤੇ ਲੋਕਾਂ ਦੇ ਵਿੱਚ ਹੁੰਦੇ ਸੀ, ਉਹ ਸਾਰੇ ਰਿਕਾਰਡ ਹੋ ਸਕਣਗੇ ਤਾਂ ਕਿ ਪੁਲਿਸ ਕਰਮੀ ਜਿਹੜੇ ਨੇ ਉਹ ਵੀ ਵਧੀਆ ਤਰੀਕੇ ਨਾਲ ਗੱਲ ਕਰ ਸਕਣ, ਦੂਜੇ ਪਾਸੇ ਰਿਐਕਸ਼ਨ ਵੀ ਵਧੀਆ ਆ ਸਕੇ ਤੇ ਨਾਲ ਦੇ ਨਾਲ ਸਭ ਤੋਂ ਵੱਡੀ ਗੱਲ ਕਿ ਲਾਅ ਐਂਡ ਆਰਡਰ ਦੇ ਨਾਲ ਨਾਲ ਟ੍ਰੈਫਿਕ ਦੇ ਜਿਹੜਾ ਕੰਟਰੋਲ ਹੈਗਾ ਉਹ ਵੀ ਇਹਦੇ ਨਾਲ ਬਖੂਬੀ ਨਿਭਾ ਸਕਣਗੇ। ਕੈਮਰਾ ਪਰਸਨ ਵਿਸ਼ਾਲ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਮੋਹਾਲੀ।